ਹਾਂਜੀ, ਕਿਵੇਂ ਹੋ? ਇਹਦੇ ਵਿੱਚ australia ਦੇ ਸਭ ਤੋਂ ਪੁਰਾਣੇ ਟਰੈਕਟਰ ਆ ਜਿੱਥੇ ਆਪਾਂ ਖੜੇ ਆ। ਆ ਦੁਬਾਰਾ ਦਿਖਾ ਦਿੰਨਾ। ਇਹਨਾਂ ਕੱਲੇ ਕੱਲੇ ਦੀ ਮੈਂ ਤੁਹਾਨੂੰ ਵੀਡੀਓ ਜਲਦੀ ਬਣਾ ਕੇ ਦਿਖਾਊਂਗਾ ਤੇ ਤੁਸੀਂ ਹੈਰਾਨ ਰਹਿ ਜਾਓਗੇ ਕਿ ਇਹ ਟਰੈਕਟਰ ਕਿਸ ਕਦਰ ਸਟਰੋਂਗ ਰਹੇ ਆ ਤੇ ਕਿੱਦਾਂ ਇਹ ਚੱਲਦੇ ਆ, ਕਿਹੋ ਜਿਹਾ ਚ ਫਿਊਲ ਵਰਤਿਆ ਜਾਂਦਾ ਵਾ। ਸੋ ਜਲਦੀ ਤੁਹਾਡੇ ਵਾਸਤੇ ਜਿਹੜੀ ਇਹ ਵੀਡੀਓ ਲੈ ਕੇ ਆ ਰਹੇ ਆ। ਸੋ ਬਹੁਤ ਜ਼ਬਰਦਸਤ ਜਿਹੜਾ ਸਮਾਨ ਇੱਥੇ ਪਿਆ ਪੁਰਾਣਾ, ਉੱਨੀ ਸੌ ਪੱਚੀ, ਛੱਬੀ, ਸਤਾਈ, ਉੱਨੀ ਸੌ ਪੰਜਾਹ ਸੰਨ ਦੇ ਟਰੈਕਟਰ ਜਿਹੜੇ ਇੱਥੇ ਮੌਜੂਦ ਆ। ਆਪਣੀ ਸੋਚ ਤੋਂ ਵੀ ਪਰੇ ਦੀਆਂ ਜਿਹੜੀ ਮਸ਼ੀਨਰੀ ਆ ਇੱਥੇ ਜਿਹੜੀ ਖੜੀ ਆ, ਇੰਗਲੈਂਡ ਦੀ, ਯੂ ਐਸ ਏ ਦੀ, ਹੋਰ ਵੀ ਜਿੱਦਾਂ। ਸੋ ਤੁਸੀਂ ਬਿਲਕੁਲ ਜਿਹੜਾ ਵਾ ਉਹ ਲਾਈਕ ਕਰੋਗੇ ਤੇ ਕੱਲਾ ਕੱਲੇ ਟਰੈਕਟਰ ਦੀ ਤੁਹਾਨੂੰ ਪ੍ਰੋਪਰ ਡਿਟੇਲ 'ਚ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਟਰਾਈ ਕਰਨ ਲੱਗੇ ਆ, ਸਾਥ ਦਿਓ ਤੇ ਮਿਲਦੇ ਆ ਜਲਦੀ hanji punjab ਤੇ ਇਹਨਾਂ ਟਰੈਕਟਰਾਂ ਦੇ ਨਾਲ ਬਹੁਤ ਜਲਦੀ। Thank you ਇੱਕ ਵਾਰ ਫਿਰ ਸਪੋਰਟ ਕਰਨ ਲਈ ਧੰਨਵਾਦ ਸਾਰੇ ਪੰਜਾਬੀਆਂ ਦਾ ਦੁਨੀਆ 'ਚ ਵਸਦੇ ਜਿੱਥੇ ਵੀ ਹੋ ਤੁਸੀਂ। Thank you, ਧੰਨਵਾਦ।